ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਰਾਜਸਥਾਨ ਹਿੰਦੂ ਮੱਲ ਕੋਟ ਦੇ ਵਿੱਚ ਨਾ ਬਾਈ ਜੀ।
ਹਾਂਜੀ
ਤੇ ਬਾਈ ਜੀ ਸਾਰਾ ਵਾਹਣ ਵਿਹਲੇ ਕਿਉਂ ਰੱਖੇ ਬੈਠੇ? ਨਰਮਾ ਨੁਰਮਾ ਨਹੀਂ ਬੀਜਦੇ ਕਿ ਪੈਸੇ ਮੁੱਕ ਗਏ ਕਿ ਬੀਜ ਨਹੀਂ ਮਿਲਦਾ?
ਬਾਈ, ਸਭ ਕੁਝ ਹੈਗਾ, ਬੀ ਵੀ ਹੈਗਾ, ਪੈਸੇ ਵੀ ਹੈਗੇ ਆ, ਠੀਕ ਹੈ, ਪਰ ਪਾਣੀ ਹੈ ਨਹੀਂ ਬਾਈ।
ਹਾਂ, ਪਾਣੀ ਹੈ ਨਹੀਂ, ਨਹਿਰ ਦਾ ਵੀ ਹੈ ਨਹੀਂ,
ਪਾਣੀ ਕਿੱਥੋਂ ਲਈਏ ਹੁਣ? ਨਹਿਰ ਦਾ ਬਾਈ ਯਾਰ ਤੁਹਾਡੇ ਮਾਨ ਸਾਹਿਬ ਸੀਐਮ ਆਫ ਪੰਜਾਬ ਨੇ ਰੋਕ ਲਾ ਰੱਖੀ ਰਾਜਸਥਾਨ ਪਾਣੀ।
ਸਖਤਾਈ ਕਰੀ ਪਈ ਹੈ।
ਹਾਂ, ਰਾਜਸਥਾਨ ਨੂੰ ਪਾਣੀ ਨਹੀਂ, ਰਾਜਸਥਾਨ ਨਾਲ ਵੀ ਰੌਲਾ ਬਾਈ ਉਹਦਾ, ਠੀਕ ਹੈ।
ਉਹਦਾ ਹਰਿਆਣੇ ਨਾਲ ਨਹੀਂ ਬਈ ਰੌਲਾ ਕਿ ਰਾਜਸਥਾਨ 'ਚ? ਠੀਕ ਹੈ। ਤੇ ਸਾਡੇ ਤਾਂ ਬਈ ਕਈ ਪਾਣੀ ਦੀਆਂ ਵਾਰੀਆਂ ਨਹੀਂ ਲਾਉਂਦੇ ਲੋਕ ਕਿ ਮੋਟਰਾਂ ਤੇ ਉਹ ਆ।
ਉਹ ਤਾਂ ਬਾਈ ਤੁਹਾਡੇ ਕੋਲ ਪਾਣੀ ਹੈਗਾ, ਮੋਟਰਾਂ ਤੇ ਹੈ ਨਾ ਸੁੱਚ ਛੱਡਿਆ।
ਤੇ ਬਈ ਤੁਸੀਂ ਮੋਟਰਾਂ ਲਾ ਲਓ ਕਿ ਪੈਸੇ ਨਹੀਂ?
ਪਾਣੀ ਖਾਰਾ, ਪਾਣੀ ਪਾਣੀ ਖਾਰਾ, ਪਾਣੀ ਵਾਧੂ ਹੀ ਖਾਰਾ ਹੈ।
ਕਿੰਨਾ ਖਾਰਾ ਬਈ? ਵਾਧੂ ਕਿੰਨਾ, ਕਿੱਥੋਂ ਤਾਈਂ ਮੰਨ ਲ ਮੰਨਦੇ?
ਇਹ ਖਾਰਾ ਆ ਬੋਰ ਖਾ ਗਿਆ ਸਾਹਮਣੇ ਵਿਖੀ ਜਾਂਦਾ ਨਾ, ਗਲਾਸ ਪਾਣੀ ਦਾ ਪੀ ਲਓ ਬਰਾੜ ਸਾਹਿਬ, ਪਜਾਮੇ ਨਾਲਾ ਨਹੀਂ ਖੁੱਲਦਾ ਹੈਗਾ।
ਹਾਂ ਹਾਂ, ਕਬਜੀ ਭੰਨ ਤੇ ਫਿਰ ਤਾਂ ਅਸੀਂ ਇਹ ਪਾਣੀ ਵੇਚ ਲੈਂਦੇ, ਸਾਡੇ ਕਬਜੀ ਬਹੁਤ ਅੱਧੇ ਲੋਕਾਂ ਨੂੰ
ਕਬਜੀ ਭੰਨ ਗਿਆ ਕੈਪਟ <laughs> ਕਬਜੀ ਬੰਨੀ ਕੱਢ ਦੂਗਾ ਬਾਈ, ਠੀਕ ਹੈ।
ਕਬਜੀ ਪੱਟ ਦਿੰਦਾ।
ਹਾਂ, ਇੰਨਾ ਖਾਰਾ ਪਾਣੀ ਬਾਈ।
ਠੀਕ ਹੈ, ਪਾਣੀ ਬਿਨਾਂ ਔਖਾ ਹੀ ਆ ਹੈ ਫਿਰ।
ਹਾਂਜੀ, ਪਾਣੀ ਬਿਨਾਂ ਬਹੁਤ ਔਖਾ ਹੈ।
ਤੇ ਆਹ ਜਵਾਰ ਕਿਵੇਂ ਬਈ ਖੜੀ ਆ ਇਹੋ ਜਿਹੀ?
ਜਵਾਰ ਆਪਣੀ ਬਾਈ ਮੋਟਰ ਲੱਗੀ ਦੋ ਇੰਚੀ ਆ ਉੱਥੇ, ਉਹ ਵੀ ਲੱਗੀ ਵੇਖਦੀ ਹੋਣੀ ਤੁਹਾਨੂੰ, ਠੀਕ ਆ।
ਅੱਛਾ ਠੀਕ ਹੈ।
ਉਹਦੇ ਕਰਕੇ ਆਪਾਂ ਬਾਈ ਪਸ਼ੂ ਥੋੜੀ ਭੁੱਖੇ ਮਾਰਨੇ, ਚਾਹੇ ਗਲ 'ਚ ਸੰਗਲ ਪਾਇਆ ਹੋਇਆ ਪਾਣੀ।
ਨਹੀਂ ਉਹ ਫਿਰ ਕਾਸਤ ਚੱਲਦੀ ਆ ਬਈ।
ਉਹ ਜਨਰੇਟਰ ਆਪਣੇ ਕੋਲ, ਜਨਰੇਟਰ ਚਲਾ ਲਈ, ਮੱਛੀ ਮੋਟਰ ਪਾ ਰੱਖੀ ਆਪਾਂ, ਦੋ ਇੰਚੀ ਪਾਣੀ ਹੈ।
ਠੀਕ ਹੈ। ਤੇ ਆ ਡਿੱਗੀ ਦਾ ਸਿਸਟਮ ਬਣਿਆ ਨਹੀਂ
ਡਿੱਗੀ ਦਾ ਬਾਈ ਯਾਰ, ਹਾਂ ਤੁਹਾਡੀ ਵੀਡੀਓ ਨਾਲ ਬਈ ਆਪਣਾ ਕੰਮ ਬਣਦਾ ਜਾਂਦਾ ਹੌਲੀ ਹੌਲੀ।
ਐਮਐਲਏ ਬਰਾੜ ਸਾਹਿਬ
ਹਾਂਜੀ ਹਾਂਜੀ, ਬਹੁਤ ਸੋਹਣੇ ਸਾਡੀ ਸੁਣਵਾਈ ਕੀਤੀ ਬੰਦੇ ਨੇ।
ਸਾਡਾ ਗੋਤੀ ਹੈ ਫਿਰ ਤਾਂ ਨਾ।
ਹਾਂਜੀ ਹਾਂਜੀ, ਬੰਦੇ ਨੇ ਯਾਰ ਤੁਹਾਡੀ ਜ਼ੁਬਾਨ ਤੇ ਫੁੱਲ ਹੀ ਚੜਾਏ ਸਮਝ ਲਓ।
ਠੀਕ ਹੈ।
ਹਾਂ
ਹੁਣ ਇਹ ਦੋਵੇਂ ਬਰਾੜ ਆਖੀ ਜਾਂਦੇ ਤੇ ਬਣਾ ਦੇ ਗਿਆ ਬੰਦੇ ਦੀ ਆ।
ਹਾਂਜੀ ਹਾਂਜੀ, ਆਪਣੀ ਆ ਗਈ ਬਾਈ ਦਸੰਬਰ ਦੇ ਵਿੱਚ ਆਪਣੀ ਫਲ।
ਤੇ ਇਹਦੀ ਆ ਗਈ ਫਾਈਲ ਬਾਈ? ਇਹ ਬਾਈ ਵੀਡੀਓ ਪਾਈ ਸੀ, ਰਾਜਸਥਾਨ 'ਚ ਵੀ ਸਾਡਾ ਚੈਨਲ ਚੱਲਦਾ ਨਾ ਬਾਈ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ,
ਤੇ ਇਹ ਬਾਈ ਲਾ ਕੇ ਫਿਰ ਹੱਲ ਹੋ ਜੂ।
ਇਹ ਲਾ ਕੇ ਆਪਾਂ ਇੱਥੇ ਬਈ ਡਿੱਗੀ ਬਣਾ ਕੇ ਵਧੀਆ ਆਦੀ ਪੰਨਾ ਪਾ ਕੇ, ਠੀਕ ਹੈ, ਕੁਛ ਨਹਿਰੀ ਪਾਣੀ ਆ ਜਾ ਕਰਨਾ, ਕੁਛ ਆਪਣੀ ਇੱਕ ਦੋ ਸੋਲਰ ਦੀ ਲਾ ਰਹੇ ਮੋਟਰ ਆਪਾਂ, ਠੀਕ ਹੈ, ਇਹਦੇ ਵਿੱਚ ਚੱਲੀ ਜਾ ਇੱਧਰ ਪਰ।
ਅੱਛਾ, ਸੋਲਰ ਦਾ ਬਈ ਕੀ ਸਿਸਟਮ ਆ ਤੁਹਾਡੇ? ਸਬਸਿਡੀ ਹੈਗੀ ਆ?
ਹਾਂ, ਸਬਸਿਡੀ ਹੈਗੀ ਵੀਰੇ, ਉਹ ਹੈਗੀ ਪੰਜਾਹ ਚਾਲੀ ਪੰਜਾਹ ਪਰਸੈਂਟ ਦੇ ਲਮਸਮ ਸਬਸਿਡੀ ਹੈਗੀ ਹੈ।
ਕਿੰਨੀ ਆ ਬਾਈ ਤੇ ਕਿੰਨੇ ਕੁ ਚਿਰ ਚ ਲੱਗ ਜਾਂਦੀ ਹੈ ਬਾਈ?
ਉਹ ਤਾਂ ਬਈ ਅੱਜ ਫਾਈਲ ਲਾ ਤੇ ਤਿੰਨ ਦਿਨ ਚਾਰ ਦਿਨ ਬਾਅਦ ਪਾਸ ਕਰ ਦਿੰਦੇ ਤਾਂ।
ਠੀਕ ਹੈ।
ਹਾਂ, ਉਹ ਆਪਾਂ ਇਸ ਕਰਕੇ ਲਾਈ ਯਾਰ, ਆਪਣੇ ਕੋਲ ਫਿਰ ਡਿੱਗੀ ਦਾ ਸਾਧਨ ਤਾਂ ਹੋਵੇ ਨਾ।
ਤੇ ਉਹ ਫਿਰ ਪਾਣੀ ਬਈ ਕਿਵੇਂ ਮਿੱਠਾ ਹੋਊ ਕਿ ਤਾਂ ਲਾਉਂਗੇ?
ਹਾਂ, ਉਹ ਪੰਜਾਹ ਫੁੱਟ ਤੇ ਮੋਟਰ ਲਾ ਦਾਂਗੇ, ਠੀਕ ਹੈ, ਦੋ ਦੋ ਇੰਚੀ ਪਾਣੀ ਚੱਲੀ ਜਾਵੇ ਦਸ ਘੰਟੇ।
ਚਾਰ ਇੰਚੀ ਹੋ ਜੂ
ਹਾਂ, ਚਾਰ ਇੰਚ ਪਾਣੀ, ਚਾਰ ਇੰਚ ਅੱਠ ਦਸ ਦਿਨ ਡਿੱਗੀ ਭਰ ਦਿਆ ਕਰੂਗੀ ਆਪਣੀ, ਕੁਛ ਨਹਿਰ ਦਾ ਰਲ ਜਾਇਆ ਕਰੂ, ਕੁਛ ਹੋਏ ਆਪਾਂ ਆਪਦੀ ਫਸਲ ਪਾ ਲਾ।
ਲੋੜ ਮੁਤਾਬਕ।
ਹਾਂਜੀ ਹਾਂਜੀ,
ਫਿਰ ਬਈ ਪਾਣੀ ਦੀ ਕਦਰ ਕੀਮਤ ਬਹੁਤ ਆ ਤੁਹਾਡੇ ਹਨਾ?
ਪਾਣੀ ਕਦਰ ਬਹੁਤ ਆ ਬਾਈ,
ਐਂ ਤਾਂ ਨਹੀਂ ਬਈ ਖਰਾਬ ਕਰ ਦੋ ਪਾਣੀ, ਡੋਲਤਾ ਉਧਰ ਡੋਲਤਾ।
ਪਾਣੀ ਬਾਈ ਨਹੀਂ ਬਾਈ, ਜਵਾਕ ਡੋਲ ਜਵਾਕ ਕੁੱਟੇ ਜਾਂਦੇ ਆ।
ਠੀਕ ਹੈ।
ਹਾਂ,
ਤੇ ਹੁਣ ਬਈ ਫਿਰ ਠੇਕਾ ਥੱਲੇ ਆਇਆ ਹੋਊਗਾ ਕਿ ਸਾਡੇ ਵਾਲੀ ਭੇਡ ਚਾਲ ਆ ਬਈ?
ਠੇਕਾ ਨਹੀਂ, ਨਾ ਨਾ ਭੇਡ ਚੱਲ, ਠੇਕਾ ਕਿਵੇਂ ਥੱਲੇ ਆ ਗਿਆ ਵੀਰੇ ਯਾਰ?
ਹਾਂ,
ਠੇਕਾ ਤਾਂ ਬਾਈ ਬੋਲੀਆਂ ਲਾ ਲਾ ਕੇ ਲੱਗੀਆਂ ਲੋਕਾਂ ਨੇ ਇੱਥੇ।
ਕੀ ਠੇਕਾ ਬਈ ਹੁਣ?
ਠੇਕਾ ਅਠਾਰਾਂ ਹਜ਼ਾਰ ਨੂੰ ਚੜੀ ਸਾਹਮਣੇ ਜ਼ਮੀਨ ਆਪਣੇ ਨਗਦ ਪੈਸਿਆਂ ਦੇ, ਅਠਾਰਾਂ ਹਜ਼ਾਰ ਰੁਪਇਆ ਨਗਦ ਪੈਸੇ।
ਹਾਂ, ਅਠਾਰਾਂ ਹਜ਼ਾਰ। ਸਾਡੇ ਵਾਲਾ ਤਾਂ ਹੋ ਗਿਆ ਤੀਹ ਪੈਂਤੀ ਹਜ਼ਾਰ। ਸਾਡੇ ਨਾਲ ਤਾਂ ਫਿਰ ਵੀ ਘੱਟ ਆ ਯਾਰ, ਸਾਡੇ ਤਾਂ ਅੱਸੀ ਅੱਸੀ ਕਰੀ ਬੈਠੇ
ਹਾਂਜੀ ਹਾਂਜੀ, ਨਗਦ ਪੈਸੇ ਬਾਈ ਯਾਰ। ਤੁਹਾਡੇ ਅੱਸੀ ਹਜ਼ਾਰ ਕਿਤਾ ਪਾਣੀ ਦਾ ਫਸਲਾਂ ਤਾਂ ਹੈਗੀਆਂ ਨਾ, ਫਸਲ ਤਾਂ ਪੱਕੀ, ਚਾਹੇ ਝੋਨਾ ਹੈ, ਠੀਕ ਹੈ, ਤੇ ਚਾਹੇ ਕਣਕ ਹੈ, ਪੱਕੀ ਤਾਂ ਹੈ ਨਾ।
ਕਣਕ।
ਇੱਥੇ ਹੁਣ ਉਮੀਦ ਨਹੀਂ ਤੂੰ ਦੱਸ ਦੇ ਬਰਾੜ ਸਾਹਿਬ, ਦੂਰ ਦੂਰ ਕੈਮਰਾ ਘੁਮਾ ਦੇ, ਅਗਲਾ ਕਹੋ ਗੱਪ ਹੀ ਮਾਰ, ਮੈਂ ਹਰਿਆਲੀ ਵਿਖਾ ਦੇ ਕਿਸੇ ਪਾਸੇ ਵੀ, ਆਪਣੇ ਪੱਠਾ ਤੋਂ ਇਲਾਵਾ ਤਿੰਨ ਕਿਲੋਮੀਟਰ ਦੇ ਵਿੱਚ ਏਰੀਆ ਆਪਣਾ।
ਸਹੀ ਗੱਲ ਆ ਬਈ, ਆ ਜਵਾਰ ਤੋਂ ਬਿਨਾ ਹੋਰ ਇਹ ਵੀ ਬੰਦਾ ਹਿੰਮਤੀ ਤਾਂ ਕਰਕੇ ਤੇਲ ਤੂਲ ਮਚਾ ਕੇ ਬਈ ਕਰ ਜਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਫਿਰ ਤਾਂ ਬਈ ਐਤਕੀ ਠੇਕੇ ਪੂਰੇ ਨਹੀਂ ਹੋਏ ਹੋਣੇ ਲੋਕਾਂ ਦੇ।
ਠੇਕੇ ਕਿੱਥੇ ਪੂਰੇ ਹੋਣਾ, ਹਜੇ ਤਾਂ ਖੜ ਜਾ ਜੇ ਕੀ ਬਣਦਾ। ਤੇਲ ਦੇਖੋ, ਤੇਲ ਕੀ ਦਾਰ ਦੇਖੋ, ਅਭੀ ਟਾਈਮ ਲੱਗੇਗਾ, ਠੀਕ ਹੈ।
ਹੂੰ, ਠੀਕ ਹੈ। ਤੇ ਅੱਗੇ ਊਂ ਬਈ ਵਾਰੀ ਅੱਗੇ ਆ ਜਾਂਦੀ ਸੀ ਕਿੰਨੇ ਟਾ?
ਬਾਰੀ ਅੱਗੇ ਬਈ ਹਫਤਾ ਚੱਲ ਗਈ, ਹਫਤਾ ਬੰਦੀ ਬਾਰੀ ਆਏ।
ਹਾਂ, ਪੰਦਰਾਂ ਦਿਨਾਂ ਤੋਂ ਆ ਜਾਂਦੇ।
ਹਾਂਜੀ ਹਾਂਜੀ, ਬਾਰੀ ਹੁਣ ਤਾਂ ਬਾਈ ਇੱਕ ਅਪ੍ਰੈਲ ਦਾ ਬੰਦ ਆ ਪਾਣੀ, ਵਿੱਚੋਂ ਪੀਣ ਨੂੰ ਪਾਣੀ ਛੱਡਿਆ ਮੋਘੇ ਬੰਦ ਕਰਕੇ, ਠੀਕ ਹੈ। ਉਹ ਵੀ ਮੈਂ ਪੱਠੇ ਲਾਏ ਸੀਗੇ, ਮੈਂ ਕਹਿ ਕੇ ਮੇਟਾਂ ਨੂੰ ਮਿੱਤ ਮੁੱਤ ਕਰਕੇ ਮੈਂ ਪੱਠੇ 'ਚ ਜਾਨਵਰ ਤਾਂ ਨਾ ਭੁੱਖੇ ਮਾਰੀਏ, ਠੀਕ ਹੈ। ਪਾਣੀ ਨਹੀਂ ਆਇਆ ਅਜੇ ਤੱਕ। ਹਾਂਜੀ, ਪੀਣ ਨੂੰ ਛੱਡਿਆ, ਲਾਉਣ ਨੂੰ ਪਾਣੀ ਨਹੀਂ ਆਏਗਾ।
ਠੀਕ ਹੈ, ਪੀਣ ਨੂੰ ਛੱਡਿਆ। ਠੀਕ ਹੈ, ਥੱਲੇ ਵਾਲਾ ਵੀ ਬਈ ਆਏ ਆ।
ਹਾਂ
ਰਾਜਸਥਾਨ ਬਈ ਸੋਹਣਾ ਬਹੁਤ ਹੈ ਤੇ ਪਰ ਪਾਣੀ ਦੀ ਕੱਲੀ ਕੀ ਹੈ, ਜੇ ਬਈ ਇੱਥੇ ਪੰਜਾਬ ਵਾਂਗੂ ਥੱਲੇ ਪਾਣੀ ਮਿੱਠਾ ਹੋਵੇ ਤੇ ਨਹਿਰੀ ਪਾਣੀ ਹੋਵੇ।
ਹਾਂਜੀ ਹਾਂਜੀ, ਪਾਣੀ ਦੀ ਪਾਣੀ ਦੀ ਕਮੀ ਹੈ ਬਾਈ। ਮੈਂ ਕਹਿੰਦਾ ਬਾਈ ਸਵਰਗ ਸਵਰਗ ਆ ਬਾਈ ਫਿਰ।
ਠੀਕ ਹੈ, ਇਹ ਊਂ ਹੈ ਵੀ ਪੰਜਾਬ ਬਾਰਡਰ ਤੇ ਬਈ ਨਾ।
ਹਾਂਜੀ, ਪੰਜਾਬ ਬਾਰਡਰ ਤੇ ਜਮਾਂ ਜੀ, ਬਾਹਰ ਤਿੰਨ ਕਿਲੋਮੀਟਰ ਹੈਗਾ ਬਾਈ।
ਕਿੰਨੀ ਬਾਰਡਰ ਹੈਗਾ ਬਾਰਡਰ ਬਈ? ਤਿੰਨ ਕਿਲੋਮੀਟਰ ਆ ਬਈ, ਅਬੋਹਰ ਦੇ ਨਾਲ ਲੱਗਦਾ ਰਾਜਸਥਾਨ। ਇਹ ਰਾਜਸਥਾਨ ਨਹੀਂ ਕਹਿ ਸਕਦੇ, ਇਕੱਲਾ ਪਾਣੀ ਦਾ ਹੀ ਆ ਇੱਥੇ, ਦੂਜਾ ਸਾਰਾ ਪੰਜਾਬ ਵਾਲੀ ਵਾਹਣ ਆ ਇੱਥੇ। ਤੇ ਸਤਾਰਾਂ ਅਠਾਰਾਂ ਹਜ਼ਾਰ ਨੂੰ ਤੇ ਪਰ ਮਿਹਨਤੀ ਆ ਬੰਦੇ। ਤੇ ਆ ਤੂੜੀ ਤਾੜੀ ਬਈ ਬਣਾਈ ਨਹੀਂ ਐਤਕੀ ਫਿਰ?
ਤੂੜੀ ਫਿਰ ਬਣਾ ਲਾਂ, ਵਿਹਲਾ ਪਿਆ ਆਪੇ ਹੌਲੀ ਅੱਧੀ ਜਿੰਨੀ ਵਾਰੀ ਜੋਗੀ ਬਣਾ ਲਈ। ਹੁਣ ਮਸ਼ੀਨਾਂ ਵਿਹਲੀਆਂ ਹੋ ਜਾਣਗੀਆਂ, ਬਸ ਸਵੇਰੇ ਬਸ ਚੱਕ ਲੈਣਗੇ। ਲਾਂਘਾ ਲਾਂਘਾ ਦਿੱਤਾ ਹੋਇਆ ਬਾਈਆਂ ਨੂੰ, ਜਾਂ ਗਊਸ਼ਾਲਾ ਛੱਡਣ, ਜਿੱਥੇ ਮਰਜ਼ੀ ਵੇਚ ਦੇਣਾ। ਆਪਣੇ ਕੋਲ ਤੂੜੀ ਬਣਾ ਕੇ ਰੱਖ ਲਈ ਆਪਾਂ।
ਠੀਕ ਹੈ ਬਈ।
ਹਾਂ
ਲੋ ਬਈ, ਇਹ ਆ ਰਾਜਸਥਾਨ ਦੇ ਚੈਲੰਜ ਆ ਕਾਫੀ ਹੈ ਨਾ। ਤੇ ਬਾਈ ਨੇ ਉਹ ਚ ਛੋਲੇ, ਆਪਾਂ ਵੀ ਅੱਜ ਛੋਲੇ ਲੈ ਗਏ ਆ।
ਹਾਂ ਹਾਂ
ਫਿਰ ਤਾਂਗੇ ਬਈ ਰੇਹ ਸਪਰੇ ਘੱਟ ਪਾਉਣੇ ਆ, ਤੁਹਾਡੇ ਪਾਣੀ ਘੱਟ ਆ ਨਾ।
ਹਾਂ, ਫਿਰ ਇਸ ਪਰ ਫਿਰ ਹਾਂ ਫਸਲਾਂ ਉਸ ਹਿਸਾਬ ਦੇ ਵੀ ਚਲੋ ਯਾਰ ਮੀਂਹ ਦੇ ਆਸਰੇ ਹੋ ਜਾਣਾ, ਸਰੋਂ ਮੀਂਹ ਤੇ ਹੋ ਜਾਂਦੀਆਂ।
ਹੂੰ
ਹੁਣ ਜਿਹੜੀ ਇੱਥੇ ਆਪਾਂ ਸਰੋਂ ਆਪਾਂ ਸਰੋਂ ਬੀਜਣੀ, ਇੱਥੇ ਨੂੰ ਪਲੋ ਮਾਰ ਕੇ ਰੱਖ ਦਾਂਗੇ, ਮੀਂਹ ਪੈ ਗਿਆ ਠੀਕ ਹੈ, ਬੱਤਰ ਨੱਪ ਲਾਂਗੇ, ਸਹੀ ਹੈ ਸਰੋਂ।
ਹੁਣ ਤਾਂ ਮੀਂਹ ਤੇ ਆ।
ਹਾਂ, ਮੀਂਹ ਤੇ ਡਿਪੈਂਡ ਹੋ ਗਿਆ, ਨਰਮੇ ਦੀ ਫਸਲ ਤਾਂ ਗਈ।
ਤਾਂਗੇ ਬਈ ਜਿਹੜਾ ਅਨਾਜ ਆ ਸਾਂਭ ਕੇ ਰੱਖਦੇ ਆ ਬਈ ਕਈ ਵਾਰੀ, ਜਿਵੇਂ ਹੁਣ ਅਕਾਲ ਵਾਲਾ ਕੰਮ ਹੀ ਆ, ਨਰਮਾ ਦਾ ਬੀਜੀ ਦਾ ਨਹੀਂ ਲੇਟ ਹੋ ਗਿਆ ਹਨਾ।
ਹਾਂਜੀ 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 ਨਰਮਾ ਤਾਂ ਬਾਈ ਰਹਿ ਗਏ, ਅੱਜ ਤਰੀਕ ਹੋ ਗਈ ਤੇਰਾਂ, ਸੱਤ ਦਿਨ ਰਹਿ ਗਏ। ਵੀਹ ਤਰੀਕ ਤੱਕ ਬਰਾੜ ਸਾਹਿਬ ਨਰਮਾ ਬੀਜ ਸਕਦੇ ਆਪਾਂ, ਸਹੀ ਪੈਦਾਵਾਰ ਲੈਣੀ ਇਹਦਾ।
ਹੂੰ
ਵੀਹ ਤੋਂ ਬਾਅਦ ਤੇ ਬੀਜੋ ਚ ਨਾ ਬੀਜੋ, ਉਹ ਤਾਂ ਜੇ ਵੀਹ ਤਰੀਕ ਤੋਂ ਬਾਅਦ ਬੀਜਿਆ ਵੀ ਗਿਆ ਠੀਕ ਹੈ, ਚਿੱਟਾ ਮੱਛਰ ਹੀ ਖਾ ਜੂਗਾ ਉਹਦਾ।
ਠੀਕ ਹੈ।
ਹੂੰ ਬਾਜਰਾ ਤੇ ਮੂੰਗੀ ਤੇ ਗਈ ਗੱਲ।
ਉਹ ਤੋਂ ਬਾਅਦ ਫਿਰ ਬਈ ਜੇ ਮੀਂਹ ਮੂੰਹ ਪੈ ਗਿਆ।
ਹਾਂ, ਮੀਂਹ ਮੂੰਹ ਪੈ ਗਿਆ ਤਾਂ ਬੀਜਾਂਗੇ, ਨਹੀਂ ਤਾਂ ਫਿਰ ਜੋ ਹੋਊਗੀ ਪ੍ਰਮਾਤਮਾ।
ਠੀਕ ਇਹ ਆ ਬਈ ਇੱਧਰ ਰਾਜਸਥਾਨ ਦਾ ਕੰਮ ਹੈਗਾ, ਪਾਣੀ ਬਿਨਾਂ ਹਨਾ ਸਾਰੇ ਬਈ ਔਖਾ।
ਠੀਕ ਹੈ।
ਪਾਣੀ ਦੀ ਬਈ ਕਦਰ ਕਰਿਆ ਕਰੋ। ਕਈ ਆਪਣੇ ਬਈ ਵਾਰੀ ਨਹੀਂ ਵੇਂਦੇ ਜਾ ਕੇ ਮੋਘਿਆਂ 'ਚ ਹਨਾ, ਤੇ ਖਾਲ ਭੰਨੇ ਪਏ ਆ, ਖਾਲ ਨੱਪੀ ਬੈਠੇ ਆ ਲੋਕ ਸਾਡੇ ਬਈ, ਖਾਲ ਹੀ ਰੋਕੀ ਬੈਠੇ ਆ ਬਈ ਪਾਣੀ ਵਾਰੀ ਲਾਉਣੀ ਨਾ ਪਵੇ।
ਹੂੰ ਹਾਂ ਬਾਈ, ਪਾਣੀ ਫਿਰ ਉਹੀ ਗੱਲ ਕਰਦਾ ਰਹਿੰਦੇ ਵੀ ਮੋਟਰ ਦਾ ਸੁੱਚ ਨੱਪਿਆ, ਪਾਣੀ ਬਾਹਰ ਹੈ।
ਹੂੰ
ਪੰਜ ਇੰਚ ਬੰਬੀ ਚੱਲੀ ਨਹੀਂ, ਪੰਜ ਇੱਥੇ ਚੱਲੀ, ਪੰਜ ਉੱਥੇ। ਇੱਥੇ ਵੇਖੋ ਆ ਕੇ ਮਿੰਟ ਮਿੰਟ ਇੱਕ ਇੱਕ ਮਿੰਟ ਪਿੱਛੇ ਲੜਾਈ ਹੁੰਦੀ ਇੱਥੇ ਪਾਣੀ ਬਿਨਾਂ।
ਸਾਡੇ ਤਾਂ ਅੱਧੇ ਨੌਜਵਾਨਾਂ ਨੂੰ ਬਈ ਟਾਈਮ ਦਾ ਵੀ ਨਹੀਂ ਪਤਾ ਹੋਣਾ ਵਾਰੀਆਂ ਦਾ।
ਹਾਂ, ਆਹ ਵੇਖ ਲਓ ਪੱਕਾ ਨੱਕੇ ਲੱਗੇ ਹੋਏ ਆ, ਜਾ ਕੇ ਮਿੱਟੀ ਨਾ ਭਰੇ ਵੀ ਬੂੰਦ ਲੀਕ ਨਾ ਹੋ ਜੇ ਪਾਣੀ ਦਾ ਕਿਤੇ।
ਹੂੰ ਤਾਂ ਕਿ ਤੁਹਾਡੇ ਰਾਜਸਥਾਨ ਬਈ ਵਿਆਹ ਵੂ ਨਹੀਂ ਵੇਂਦੇ ਨਾ ਜਿੱਦਣ ਵਾਰੀ ਹੋਵੇ।
ਹਾਂਜੀ, ਨਾ ਨਾ ਵਿਆਹ ਕਿੱਥੇ ਪਤੰਦਰਾ ਵਾਰੀ ਵਾਹਾਂ ਆਉਂਦੀ ਐ।
ਹੂੰ ਇਹ ਆ ਬਈ ਕਈ ਭਰਾ ਕਹਿੰਦੇ ਸਾਨੂੰ ਵਾਹਣ ਦਵਾ ਦਿਓ, ਬਈ ਆਪਣੇ ਵਾਲਿਆਂ ਤੋਂ ਨਹੀਂ ਇੱਥੇ ਕੱਟਿਆ ਜਾਣਾ, ਪੰਜਾਬੀਆਂ ਤੋਂ ਬਈ ਹਨਾ।
ਨਹੀਂ ਨਹੀਂ, ਕੱਟੇ ਕੱਟਣਾ ਕੱਟ ਨਹੀਂ ਨਹੀਂ ਕੱਟੀਦਾ, ਮੁਸ਼ਕਲ ਹੈ।
ਠੀਕ ਹੈ ਨਾ, ਕਿਉਂਕਿ ਆਪਣਾ ਹੱਥ ਖੁੱਲ੍ਹਾ ਤੇ ਇਹ ਬਈ ਪਹਿਲਾਂ ਤੋਂ ਇਹ ਬਚਪਨ ਤੋਂ ਹੀ ਇਹਨਾਂ ਦੇ ਉਹ ਆ ਅੰਦਰ ਵੀ ਪਾਣੀ ਨੂੰ ਕਿਵੇਂ ਲਾਉਣਾ, ਕਿਵੇਂ ਬਚਾਉਣਾ।
ਹਾਂਜੀ ਹਾਂਜੀ,
ਆਪਣੇ ਨਹੀਂ, ਆਪਣੇ ਦਾ ਜ਼ੋਰ ਲਾਉਣ ਵਾਲੇ ਟਰੈਕਟਰ ਉੱਥੇ ਹਾਲ ਡੂੰਘੇ ਵਾਲੇ ਉਹ ਵਾਲੇ ਤੇ ਸਿਸਟਮ ਹੋ ਜੂ।
ਸਹੀ ਹੈ।
ਚੱਲ ਠੀਕ ਆ ਬਈ, ਅਸੀਂ ਤਾਂ ਕਹਿੰਦੇ ਆਸ ਪਾਣੀ ਵੀ ਆਵੇ ਤੇ ਮੀਂਹ ਵੀ ਪਵੇ ਹਨਾ, ਤੇ ਪਾਣੀ ਧਰਤੀ ਵਾਲਾ ਵੀ ਬਦਲੇ।
ਠੀਕ ਆ ਬਾਈ। ਹਾਂਜੀ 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 ਹਾਂਜੀ,
ਤੇ ਦੋਸਤੋ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਜੇ। ਤੇ ਇਹ ਹੈਗਾ ਬਈ ਕਾਫੀ ਸਿਸਟਮ ਬਾਰਡਰ ਤੇ ਪਿੰਡ, ਤੇ ਕਈ ਆਪਾਂ ਵੀਡੀਓ ਪਾ ਨਹੀਂ ਸਕਦੇ, ਨਹੀਂ ਬਹੁਤ ਕੁਝ ਦਿਖਾਉਣ ਨੂੰ ਸੀਗੀਆਂ ਚੀਜ਼ਾਂ ਜੰਗ ਕਰਕੇ। ਠੀਕ ਆ ਬਈ।
ਠੀਕ ਹੈ।